ਬੈਰਾਗੀ। ਹੇ ਭਾਈ, ਜਿਹੜਾ ਨਾ ਵਾਹਿਗੁਰੂ, ਜਿਹੜਾ ਵੀ ਮਨੁੱਖ ਵਾਹਿਗੁਰੂ ਨਾਮ ਦੇ ਵਿੱਚ ਸੁਰਤ ਲਾ ਕੇ ਮਗਨ ਰਹਿੰਦਾ, ਮਾਇਆ ਦੇ ਮੋਹ ਤੋਂ ਨਿਰਲੋਪ ਨਿਰਲੇਪ ਹੋ ਜਾਂਦਾ। ਉਹ ਜਿਉਂ-ਜਿਉਂ ਗੁਰਬਾਣੀ ਦੀ ਵਿਚਾਰ ਸੁਣਦਾ ਹੈ, ਉਸ ਨੂੰ ਮਨ ਵਿੱਚ ਚੰਗੀ ਲੱਗਦੀ ਹੈ। ਗੁਰੂ ਦੀ ਮੱਤ ਤੇ ਚੱਲ ਕੇ ਉਹਦੀ ਸੁਰਤ ਵਾਹਿਗੁਰੂ ਸਿਮਰਨ ਵਿੱਚ ਟਿਕ ਜਾਂਦੀ ਹੈ। ਗੱਲ ਤਾਂ ਸੁਰਤ ਟਿਕਣ ਦੀ ਹੋਈ ਹੈ, ਸੁਰਤ ਟਿਕ ਜਾਂਦੀ ਹੈ। ਜਿਉਂ-ਜਿਉਂ ਹੀ ਉਹ ਵਾਹਿਗੁਰੂ ਦੀ ਕਿਰਪਾ ਨਾਲ ਬਾਣੀ ਪੜ੍ਹੇਗਾ, ਵਿਚਾਰੇਗਾ, ਸੰਗਤ ਕਰੇਗਾ, ਬਖਸ਼ਿਸ਼ ਹੋ ਜਾਂਦੀ ਹੈ। ਸ਼ੁਰੂਆਤ ਵਿੱਚ ਸਤ ਫਰਮਾਉਂਦੇ ਹੈ, ਹਰ ਕੇ ਸੰਤ ਜਨਾ ਹਰ ਜਪਿਓ, ਤਿਨ ਕਾ ਦੁਖ ਭਰਮ ਭਉ ਭਾਗੀ। ਹੇ ਭਾਈ, ਵਾਹਿਗੁਰੂ ਦੇ, ਪਰਮਾਤਮਾ ਦੇ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਵਾਹਿਗੁਰੂ ਨਾਮ ਜਪਿਆ, ਉਹਨਾਂ ਦੇ ਸਾਰੇ ਹੀ ਦੁੱਖ, ਸਾਰੇ ਹੀ ਭਰਮ, ਹਰੇਕ ਕਿਸਮ ਦਾ ਡਰ ਦੂਰ ਹੋ ਜਾਂਦਾ। ਉਹ ਪਰਮਾਤਮਾ ਆਪ ਹੀ ਉਹਨਾਂ ਪਾਸੋਂ ਆਪਣੀ ਭਗਤੀ ਕਰਾਉਂਦਾ, ਆਪਣੀ ਸੇਵਾ ਆਪ ਕਰਾਈ। ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਦੇ ਅੰਦਰ ਗੁਰੂ ਦਾ ਉਪਦੇਸ਼ ਆਪਣਾ ਪ੍ਰਭਾਵ ਪਾਉਂਦਾ ਹੈ। ਗੁਰਮਤਿ ਅੰਤਰ ਜਾਗੀ, ਗੁਰੂ ਦੀ ਮੱਤ ਉਹਨਾਂ ਦੇ ਅੰਦਰ ਆ ਜਾਂਦੀ ਹੈ। ਵਾਹਿਗੁਰੂ ਗੁਰੂ ਦਾ ਉਪਦੇਸ਼ ਉਹਨਾਂ ਦੇ ਅੰਦਰ ਪ੍ਰਭਾਵ ਪਾਉਂਦਾ ਹੈ। ਤੁਸੀਂ ਦੇਖੋ ਉਹਨਾਂ ਦਾ ਜਿਹੜਾ ਔਰਾ ਬਹੁਤ ਸਟਰੋਂਗ ਹੁੰਦਾ ਹੈ। ਉਹ ਜਿੱਥੇ ਵੀ ਜਾਂਦੇ ਆ ਨਾ, ਜਿਹਦੇ ਕੋਲ ਵੀ ਬੈਠਦੇ ਕਰਦੇ ਤੇ ਮਹਿਸੂਸ ਹੋ ਜਾਂਦਾ ਵੀ ਕੁਝ ਨਾ ਕੁਝ ਗੁਰੂ ਦੀ ਕਿਰਪਾ ਲਈ ਬੈਠਾ ਬੰਦਾ। ਉਹਦੇ ਕੋਲੋਂ ਵਾਈਬ੍ਰੇਸ਼ਨਸ ਏਦਾਂ ਦੀਆਂ ਨਿਕਲਦੀਆਂ ਨੇ, ਉਹਦੇ ਕੋਲੋਂ ਗੱਲ ਹੀ ਇਹੋ ਜਿਹੀ ਹੁੰਦੀ ਹੈ ਉਹਦੇ ਮੁਖ ਤੋਂ, ਗੁਰੂ ਮੇਰੇ ਸੰਗ ਸਦਾ ਹੈ ਨਾਲ ਮਹਿਸੂਸ ਹੋ ਜਾਂਦਾ, ਅੰਦਰ ਉਹਦੇ ਗੁਰਮਤਿ ਜਾਗ ਜਾਂਦੀ ਹੈ। ਉਹ ਜਿੱਥੇ ਜਾਏ ਬਹੀਏ ਤਿੱਥੇ ਭਲਾ ਕਹੀਏ, ਕਿਉਂਕਿ ਵਾਹਿਗੁਰੂ ਦੇ ਨਾਮ 'ਚ ਰੰਗਿਆ ਗਿਆ ਨਾ, ਹਰ ਕੇ ਨਾਮ ਰਤਾ ਬੈਰਾਗੀ। ਉਹ ਤਾਂ ਵਾਹਿਗੁਰੂ ਦੇ ਨਾਮ 'ਚ ਰੰਗਿਆ, ਉਹਨੂੰ ਉਹਦੇ ਵਾਹਿਗੁਰੂ ਦੀ ਕੱਥਾ, ਵਾਹਿਗੁਰੂ ਦਾ ਸਿਮਰਨ ਬਹੁਤ ਚੰਗਾ ਲੱਗਦਾ। ਰਹਾਉ। ਸੰਤ ਜਨਾਂ ਕੀ ਜਾਤ ਹਰ ਸੁਆਮੀ, ਤੁਮੈ ਠਾਕੁਰ ਹਮ ਸਾਂਗੀ। ਜੈਸੀ ਮਤ ਦੇਵੋ ਹਰ ਸੁਆਮੀ, ਹਮ ਤੈਸੇ ਬੁਲਗ ਬੁਲਾਗੀ। ਹੇ ਵਾਹਿਗੁਰੂ ਜੀ, ਸਾਂਗੀ ਹੁੰਦਾ ਵਾਹਿਗੁਰੂ ਜਿਹੜਾ ਸਵਾਂਗ ਧਾਰਨ ਵਾਲੇ ਹੁੰਦੇ ਆ, ਬਹਿਰੂਪੀ ਨਹੀਂ ਆਉਂਦੇ ਹੁੰਦੇ ਮੰਗਣ ਵਾਲੇ, ਕੋਈ ਹਨੂਮਾਨ ਦਾ ਰੂਪ ਬਣਾ ਲੈਂਦਾ, ਕੋਈ ਸ਼ਿਵ ਜੀ ਦਾ, ਕੋਈ ਸੁਆਹ ਮਲ ਲੈਂਦਾ, ਸਵਾਂਗੀ ਨਕਲਚੀ। ਹੇ ਭਾਈ, ਹੇ ਹਰੀ ਵਾਹਿਗੁਰੂ ਜੀਓ, ਸੰਤ ਜਨਾਂ ਦੀ ਜਾਤ ਤੂੰ ਆਪ ਹੈ।
ਹਨਾ। ਇੱਥੇ ਹੁਣ ਜਾਤ ਪਾਤ ਦੀ ਖੇਡ ਮਹਾਰਾਜ ਨੇ ਖਤਮ ਕਰਤੀ ਨਾ। ਜਾਤ ਦਾ ਮਤਲਬ ਹੁੰਦਾ ਵਖਰੇਵਾਂ ਵਾਹਿਗੁਰੂ। ਜਿਹੜਾ ਬੰਦਾ ਆਪਣੇ ਨਾਲ ਲਕਬ ਲਾਉਂਦਾ ਨਾ ਵੀ ਮੈਂ ਢਿੱਲੋਂ ਆ, ਮੈਂ ਫਿੱਲੋਂ ਆ, ਮੈਂ ਗਿੱਲ ਆ, ਮੈਂ ਸੁੱਕ ਆ, ਭਾਈ ਸਾਹਿਬ ਬਹੁਤ ਵਧੀਆ ਕਹਿੰਦੇ ਨਹੀਂ, ਕਈ ਭੱਲੇ ਆ ਜੀ ਅਸੀਂ, ਪਕੌੜੀਆਂ ਆ ਜੀ ਅਸੀਂ, ਅਸੀਂ ਬੜਾ ਉੱਚੇ ਕੁੱਲ ਚੋਂ ਆ ਜੀ। ਉਹ ਵਖਰੇਵਾਂ। ਸਾਡੀ ਜਾਤ ਕੀ ਹੈ ਨਾ, ਖਾਲਸਾ ਹਮਾਰੀ ਜਾਤ ਔਰ ਪਤ। ਇੱਥੇ ਵੀ ਸਤਿਗੁਰੂ ਇਹੀ ਫਰਮਾਉਂਦੇ ਆ, ਵਾਹਿਗੁਰੂ ਤੂੰ ਹੀ ਸੰਤ ਜਨਾਂ ਦੀ ਜਾਤ ਤੂੰ ਆਪ ਹੈ, ਤੂੰ ਸਾਡਾ ਮਾਲਕ ਹੈ, ਅਸੀਂ ਤੇਰੇ ਪੂਰਨਿਆਂ ਤੇ ਤੁਰਨ ਵਾਲੇ ਹਾਂ। ਤੂੰ ਜਿਹੋ ਜਿਹੀ ਸਾਨੂੰ ਅਕਲ ਦਿੰਦਾ ਹੈ ਨਾ, ਅਸੀਂ ਉਹੋ ਹੀ ਜੇ ਬੋਲ ਬੋਲਦੇ ਹਾਂ ਵਾਹਿਗੁਰੂ। ਜਿੱਦਾਂ ਦੀ ਮੱਤ ਤੂੰ ਦਿੰਦਾ ਆ ਸਾਨੂੰ, ਜੈਸੀ ਮਤ ਦੇਵੋ ਹਰ ਸੁਆਮੀ, ਹਮ ਤੈਸੇ ਬੁਲਗ ਬੁਲਾਗੀ। ਬੁਲਗ ਬੁਲਾਗੀ ਉਹਨਾਂ ਦੇ ਉਹੋ ਜਿਹੇ ਹੀ ਅਸੀਂ ਬੋਲ ਬੋਲਦੇ ਹਾਂ। ਇਸ ਕਰਕੇ ਮੈਂ ਹਮੇਸ਼ਾ ਅਰਦਾਸ ਕਰਨਾ, ਵਾਹਿਗੁਰੂ ਸੋ ਬੋਲ ਬੁਲਾਇਓ ਜਿਹੜੇ ਤੁਹਾਨੂੰ ਚੰਗੇ ਲੱਗਣ। ਕਿਆ ਹਮ ਕਿਰਮ ਨਾਨਕ ਕਿਰੀ ਕੀਰੇ, ਤੁਮਹਿ ਵੱਡ ਪੁਰਖ ਵਡਾਗੀ। ਤੁਮਰੀ ਗਤ ਮਿਤ ਕਹਿ ਨਾ ਸਕਹਿ ਪ੍ਰਭ, ਹਮ ਕਿਉ ਕਰ ਮਿਲੈ ਅਭਾਗੀ। ਹੇ ਪ੍ਰਭੂ ਜੀਓ, ਸਾਡੀ ਕੀ ਪਾਇਆ ਹੈ ਭਾਈ? ਅਸੀਂ ਤਾਂ ਦੇਖੋ ਬਹੁਤ ਛੋਟੇ ਕਿਰਮ ਹਾਂ, ਉਹ ਮਾਈਕਰੋਸਕੋਪ ਨਾਲ ਦੇਖਣ ਵਾਲੇ ਛੋਟੇ ਛੋਟੇ ਕਿਰਮ ਹਾਂ। ਕੀਰੇ ਕਿਰਮ ਸਤਿਗੁਰ ਸ਼ਰਣਾਈ, ਛੋਟੇ ਛੋਟੇ ਕੀੜੇ ਵਾਹਿਗੁਰੂ, ਜਿਵੇਂ ਦਹੀਂ ਦੇ ਵਿੱਚ ਹੁੰਦੇ ਨਾ ਵਾਹਿਗੁਰੂ, ਦਹੀਂ, ਉਹ ਜਿਹੜੇ ਕਿਰਮ ਹੁੰਦੇ ਉਹ ਮਤਲਬ ਕਹਿੰਦਾ ਸਿਹਤ ਵਾਸਤੇ ਬਹੁਤ ਚੰਗੀ, ਉਹਨਾਂ ਤੋਂ ਬਗੈਰ ਦਹੀਂ ਜੰਮ ਹੀ ਨਹੀਂ ਸਕਦਾ। ਉਹ ਜਿਹੜਾ ਕਹਿੰਦੇ ਨੇ ਅਸੀਂ ਜੀ ਆਹ ਨਹੀਂ ਖਾਂਦੇ, ਅਸੀਂ ਉਹ ਨਹੀਂ ਖਾਂਦੇ ਜੀ, ਔਰ ਜਿੱਤ ਰੱਤ ਲੱਗੇ ਕੱਪੜਾ ਜਾਮਾ ਹੋਏ ਪਲੀਤ ਦੇ ਉਦਾਹਰਨਾਂ ਦੇਣ ਲੱਗ ਪੈਂਦੇ ਆ ਬਾਣੀ ਦੀਆਂ ਤੁਕਾਂ ਪੜ੍ਹ ਕੇ, ਤੇ ਉਹਨਾਂ ਸਾਰੀ ਦਿਹਾੜੀ ਦੇ ਵਿੱਚ ਵੀ ਲੱਖਾਂ ਕੀੜੇ ਖਾ ਜਾਂਦਾ ਤੂੰ, ਲੱਖਾਂ ਕਿਰਮ ਖਾ ਜਾਂਦਾ, ਉਦੋਂ ਤੈਨੂੰ ਪਾਪ ਨਹੀਂ ਲੱਗਦਾ। ਬਸ ਉਹ ਮੱਤ ਦੀ ਖੇਡ ਹੈ ਨਾ, ਕਿਉਂਕਿ ਅਸੀਂ ਆਪ ਹੀ ਕਿਰਮਾਂ ਤੇ। ਜਿਹੜਾ ਜੀਆਂ ਕਾ ਆਹਾਰ ਜੀ, ਅਸੀਂ ਵੀ ਜੀ ਹਾਂ ਤੇ ਸਾਡਾ ਆਹਾਰ ਵੀ ਜੀ ਹੋਈ ਹੈ। ਪੰਛੀ, ਪਸ਼ੂ ਪੰਛੀ ਸਾਰੇ ਦੇਖੋ ਨਾ, ਜਿਹੜੇ ਪਾਣੀ ਦੇ ਵਿੱਚ ਹੈ ਉਹਨਾਂ ਦਾ ਆਹਾਰ ਕੀ ਹੈ? ਉੱਥੇ ਕਿਹੜਾ ਕੋਈ ਫੈਕਟਰੀਆਂ ਚੱਲਦੀਆਂ, ਉੱਥੇ ਹੱਟ ਨਾ ਚੱਲ ਰਹੀ। ਸਾਡੀ ਕੋਈ ਪਾਇਆ ਨਹੀਂ ਹੈ ਵਾਹਿਗੁਰੂ, ਅਸੀਂ ਛੋਟੇ ਕਿਰਮ ਹਾਂ, ਨਿੱਕੇ ਨਿੱਕੇ, ਤੂੰ ਬਹੁਤ ਵੱਡਾ ਪੁਰਖ ਹੈ। ਅਸੀਂ ਜੀਵ ਇਹ ਨਹੀਂ ਦੱਸ ਸਕਦੇ ਕਿ ਤੂੰ ਕਿਹੋ ਜਿਹਾ ਹੈ ਤੇ ਕਿੱਡਾ ਵੱਡਾ। ਅਸੀਂ ਭਾਗਹੀਣ ਜੀਵ ਆਪਣੇ ਉੱਦਮ ਦੇ ਨਾਲ ਤੈਨੂੰ ਕਿਵੇਂ ਮਿਲ ਸਕਦੇ ਹਾਂ ਵਾਹਿਗੁਰੂ? ਅਸੀਂ ਆਪਣੇ ਆਪ ਆਪਣੇ ਉੱਦਮ ਨਾਲ ਕਿਵੇਂ ਤੈਨੂੰ ਮਿਲ ਸਕਦੇ ਹਾਂ? ਨਹੀਂ ਮਿਲਿਆ ਜਾ ਸਕਦਾ ਵਾਹਿਗੁਰੂ, ਏਦਾਂ ਨਹੀਂ ਮਿਲਿਆ ਜਾ ਸਕਦਾ ਵਾਹਿਗੁਰੂ ਜੀਓ।
ਵਾਹਿਗੁਰੂ। ਹਰ ਪ੍ਰਭ ਸੁਆਮੀ ਕਿਰਪਾ ਧਾਰੋ, ਹਮ ਹਰ ਹਰ ਸੇਵਾ ਲਾਗੀ। ਨਾਨਕ ਦਾਸਨ ਦਾਸ ਕਰੋ ਪ੍ਰਭ, ਹਮ ਹਰ ਕਥਾ ਕਥਾਗੀ। ਹੇ ਵਾਹਿਗੁਰੂ ਜੀ, ਹੇ ਮਾਲਕ, ਹੇ ਮੇਰੇ ਸੁਆਮੀ, ਸਾਡੇ ਤੇ ਵੀ ਮਿਹਰ ਕਰ, ਅਸੀਂ ਵਾਹਿਗੁਰੂ ਵਾਹਿਗੁਰੂ ਜਪਦੇ ਰਹੀਏ, ਤੇਰੀ ਸੇਵਾ ਭਗਤੀ ਵਿੱਚ ਲੱਗੇ ਰਹੀਏ। ਹੇ ਨਾਨਕ ਆਖ, ਹੇ ਪ੍ਰਭੂ ਜੀ, ਸਾਨੂੰ ਤੂੰ ਆਪਣੇ ਦਾਸਾਂ ਦਾ ਦਾਸ ਬਣਾ ਲੈ, ਅਸੀਂ ਤੇਰੀ ਕਥਾ ਦੀਆਂ ਗੱਲਾਂ ਕਰਦੇ ਰਹੀਏ, ਹਨਾ, ਤੇਰੀ ਵਿਚਾਰ ਚਰਚਾ ਮਤਲਬ ਕਰਦੇ ਰਹੀਏ ਹਰ ਵੇਲੇ। ਵਾਹਿਗੁਰੂ ਜੀਓ, ਤੂੰ ਸਾਡੇ ਤੇ ਵੀ ਕਿਰਪਾ ਕਰ। ਰਾਗ ਧਨਾਸਰੀ ਮਹਿਲਾ ਚੌਥਾ। ਹਰ ਕਾ ਸੰਤ ਸਤ ਗੁਰ ਸਤਪੁਰਖਾ, ਜੋ ਬੋਲੇ ਹਰ ਹਰ ਬਾਣੀ, ਜੋ ਜੋ ਕਹੈ ਸੁਣੈ ਸੋ ਮੁਕਤਾ, ਹਮ ਤਿਸ ਕੈ ਸਦ ਕੁਰਬਾਨੀ। ਹੇ ਵਾਹਿਗੁਰੂ ਜੀਓ, ਵਾਹਿਗੁਰੂ ਦੇ ਪੁੱਤਰੋ, ਹਰ ਕਾ ਸੰਤ, ਗੁਰੂ ਨਾਨਕ ਵਾਹਿਗੁਰੂ ਦਾ ਸੰਤ ਹੈ, ਮਹਾਂਪੁਰਖ ਹੈ, ਜੋ ਵਾਹਿਗੁਰੂ ਵਾਹਿਗੁਰੂ ਸਿਮਰਨ ਨੂੰ ਪ੍ਰੇਰਦੀ ਹੈ, ਵਾਹਿਗੁਰੂ ਦੀ ਬਾਣੀ ਉਚਾਰਦਾ। ਜਿਹੜਾ ਗੁਰੂ ਨਾਨਕ ਦਾ ਪੁੱਤਰ ਬਣ ਕੇ ਇਸ ਬਾਣੀ ਨੂੰ ਵਿਚਾਰਦਾ, ਵਿਚਾਰ ਕੇ ਸੁਣਦਾ, ਵਿਚਾਰ ਸੁਣਦਾ, ਉਹ ਨਰਕਾਂ ਤੋਂ ਮੁਕਤ ਹੋ ਜਾਂਦਾ ਜੀ। ਮੈਂ ਉਸ ਗੁਰੂ ਨਾਨਕ ਤੋਂ ਸਦਕੇ ਜਾਂਦਾ, ਮੈਂ ਉਸ ਗੁਰੂ ਗੁਰੂ ਨਾਨਕ ਤੋਂ ਸਦਕੇ ਜਾਂਦਾ। ਤਿਸ ਕੈ ਹਰ ਕਾ ਸੰਤ, ਵਾਹਿਗੁਰੂ ਦਾ ਸੰਤ ਕੌਣ ਹੈ? ਵਾਹਿਗੁਰੂ ਦਾ ਸੰਤ ਬਾਬਾ ਨਾਨਕ, ਸਤਿਗੁਰ ਗੁਰੂ ਨਾਨਕ ਵਾਹਿਗੁਰੂ।
ਹੇ ਵਾਹਿਗੁਰੂ ਦੇ ਪੁੱਤਰੋ, ਗੁਰੂ ਨਾਨਕ ਵਾਹਿਗੁਰੂ ਦਾ ਸੰਤ ਹੈ, ਮਹਾਂਪੁਰਖ ਹੈ। ਜੋ ਵੀ ਵਾਹਿਗੁਰੂ ਵਾਹਿਗੁਰੂ ਸਿਮਰਨ ਨੂੰ ਪ੍ਰੇਰਦਾ, ਵਾਹਿਗੁਰੂ ਦੀ ਬਾਣੀ ਉਚਾਰਦਾ, ਜੋ ਵੀ ਜਿਹੜਾ ਜਿਹੜਾ ਵੀ ਗੁਰੂ ਨਾਨਕ ਦਾ ਪੁੱਤਰ ਬਣ ਕੇ ਇਸ ਬਾਣੀ ਨੂੰ ਵਿਚਾਰਦਾ ਏ, ਸੁਣਦਾ ਏ, ਉਹ ਨਰਕਾਂ ਤੋਂ ਮੁਕਤ ਹੋ ਜਾਂਦਾ। ਮੈਂ ਉਸ ਗੁਰੂ ਨਾਨਕ ਤੋਂ ਸਦਕੇ ਜਾਂਦਾ। ਹਰ ਕੇ ਸੰਤ ਸੁਣੋ ਜਸ ਕਾਨੀ, ਹਰ ਹਰ ਕਥਾ ਸੁਣੋ। ਹਰ ਕੇ ਸੰਤ ਸੁਣੋ ਜਸ ਕਾਨੀ, ਹਰ ਹਰ ਕਥਾ ਸੁਣੋ ਇਕ ਨਿਮਖ ਪਲ, ਸਭ ਕਿਲਵਿਖ ਪਾਪ ਲਹਿ ਜਾਨੀ। ਰਹਾਉ। ਹੇ ਵਾਹਿਗੁਰੂ ਦੇ ਪੁੱਤਰੋ, ਵਾਹਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਧਿਆਨ ਨਾਲ ਸੁਣਿਆ ਕਰੋ। ਜੋ ਥੋੜੇ ਸਮੇਂ ਦੇ ਲਈ ਵੀ ਕਥਾ ਸੁਣ ਲਈਏ ਨਾ, ਤਾਂ ਸਾਰੇ ਪਾਪ ਦੁੱਖ ਲਹਿ ਜਾਂਦੇ, ਸਾਰੇ ਪਾਪ ਦੁੱਖ ਲਹਿ ਜਾਂਦੇ ਨੇ ਵਾਹਿਗੁਰੂ। ਤੋ ਲਈ ਇੱਕ ਘੜੀ ਆਧੀ ਘੜੀ ਆਧੀ ਹੋ ਫੁਨਿਆਦ, ਭਗਤਨ ਸੇਤੀ ਗੋਸ਼ਟ ਹੈ, ਜੋ ਕੀਨੋ ਸੋ ਲਾਭ। ਲਾਭ ਹੀ ਲਾਭ ਹੈ, ਪ੍ਰੋਫਿਟ ਹੀ ਪ੍ਰੋਫਿਟ ਹੈ, ਸਾਰੇ ਦੁੱਖ ਪਾਪ ਲਹਿ ਜਾਂਦੇ ਨੇ। ਐਸਾ ਸੰਤ ਸਾਧ ਜਿਨ ਪਾਇਆ, ਤੇ ਵੱਡ ਪੁਰਖ ਵਡਾਨੀ, ਤਿਨ ਕੀ ਧੂਰ ਮੰਗੈ ਪ੍ਰਭ ਸੁਆਮੀ, ਹਮ ਹਰ ਲੋਚ ਲੁਚਾਨੀ। ਹੇ ਵਾਹਿਗੁਰੂ ਦੇ ਪੁੱਤਰੋ, ਜਿਨ੍ਹਾਂ ਅੰਮ੍ਰਿਤਧਾਰੀ ਗੁਰਸਿੱਖਾਂ ਨੇ ਅਜਿਹਾ ਸੰਤ ਸਾਧੂ ਗੁਰੂ ਨਾਨਕ ਪਾ ਲਿਆ, ਗੁਰੂ ਨਾਨਕ ਨੂੰ ਗੁਰੂ ਧਾਰ ਲਿਆ, ਉਹ ਬਹੁਤ ਵੱਡੇ ਮਹਾਂਪੁਰਖ ਬਣ ਗਏ ਬਈ, ਬਹੁਤ ਵੱਡੇ ਮਹਾਂਪੁਰਖ ਹਨ, ਬਣ ਗਏ ਨੇ ਬਈ। ਉਹ ਤਾਂ ਸੱਚਖੰਡ ਪਹੁੰਚ ਗਏ, ਉਹਨਾਂ ਨੂੰ ਸੱਚਖੰਡ ਜਾ ਕੇ ਪਤਾ ਲੱਗਦਾ ਵੀ ਖੇਡ ਕੀ ਅਸਲ ਵਿੱਚ। ਬਾਬਾ ਨਾਨਕ, ਗੁਰੂ ਨਾਨਕ ਦੇ ਪੁੱਤਰ ਦੀ ਕੀ ਕੀਮਤ ਹੈ, ਇਹ ਸੱਚਖੰਡ ਜਾ ਕੇ ਹੀ ਪਤਾ ਲੱਗਦਾ। ਹੇ ਪ੍ਰਭੂ ਜੀਓ, ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦੇ ਹਾਂ, ਮੈਨੂੰ ਉਹਨਾਂ ਦੇ ਚਰਨਾਂ ਦੀ ਧੂੜ ਦੀ ਤਾਂਘ ਲੱਗੀ ਹੋਈ ਹੈ, ਮੈਨੂੰ ਕਿਤੇ ਉਹਨਾਂ ਦੇ ਚਰਨਾਂ ਦੀ ਧੂੜ ਮਿਲ ਜਾਵੇ। ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ, ਜਿਨ ਜਪਿਓ ਸੇ ਤ੍ਰਿਪਤਾਨੀ।
ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ, ਸਭ ਲਾਥੀ ਭੂਖ ਭੁਖਾਨੀ। ਹੇ ਵਾਹਿਗੁਰੂ ਦੇ ਪੁੱਤਰੋ, ਵਾਹਿਗੁਰੂ ਵਾਹਿਗੁਰੂ ਸਿਮਰਨ ਦੇਣ ਵਾਲਾ ਰੁੱਖ ਹੈ। ਵਾਹਿਗੁਰੂ ਵਾਹਿਗੁਰੂ ਸਿਮਰਨ ਫਲ ਦੇਣ ਵਾਲਾ ਰੁੱਖ ਹੈ। ਹੇ ਪ੍ਰਭੂ ਜੀ, ਜਿਨ੍ਹਾਂ ਨੇ ਜਪਿਆ ਉਹ ਮਾਇਆ ਦੀ ਤ੍ਰਿਸ਼ਨਾ ਦੇ ਵੱਲੋਂ ਰੱਜ ਗਏ ਹਨ। ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਅੰਮ੍ਰਿਤ ਰਸ ਆਉਂਦਾ, ਤੇ ਜਿਹੜਾ ਅੰਮ੍ਰਿਤ ਰਸ ਪੀਂਦਾ ਆ ਉਹ ਰੱਜ ਜਾਂਦਾ ਆ। ਉਹਨਾਂ ਦੀ ਹੋਰ ਸਾਰੀ ਹੀ ਭੁੱਖ ਲਹਿ ਜਾਂਦੀ ਹੈ। ਜਿਨ ਕੇ ਵੱਡੇ ਭਾਗ ਵਾਢੇ ਉੱਚੇ, ਤਿਨ ਹਰ ਜਪਿਓ ਜਪਾਨੀ। ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੀ। ਹੇ ਵਾਹਿਗੁਰੂ ਦੇ ਪੁੱਤਰੋ, ਜਿਨ੍ਹਾਂ ਅੰਮ੍ਰਿਤਧਾਰੀ ਗੁਰਸਿੱਖਾਂ ਨੇ ਜਿਨ੍ਹਾਂ ਅੰਮ੍ਰਿਤਧਾਰੀ ਗੁਰਸਿੱਖਾਂ ਦੇ ਵੱਡੇ ਭਾਗ ਹਨ, ਉਹ ਬਹੁਤ ਵਡਭਾਗੀ ਹਨ। ਵਾਹਿਗੁਰੂ ਨਾਮ ਜਾਪ ਜਪਦੇ ਹਨ। ਦਾਸ ਨਾਨਕ ਆਖ, ਹੇ ਹਰੀ, ਹੇ ਪ੍ਰਭੂ ਜੀਓ, ਹੇ ਸੁਆਮੀ, ਮੈਨੂੰ ਉਹਨਾਂ ਦੀ ਸੰਗਤ ਵਿੱਚ ਮੇਲ ਕੇ ਰੱਖੀ, ਮੈਨੂੰ ਉਹਨਾਂ ਦਾ ਦਾਸ ਬਣਾ ਕੇ ਰੱਖੀ। ਰਾਗ ਧਨਾਸਰੀ ਮਹਿਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲਹਿ ਗੁਰ ਚਾਲੀ।
ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਹੇ ਭਾਈ, ਅਸੀਂ ਮਾਇਆ ਦੇ ਮੋਹ ਦੇ ਵਿੱਚ ਬਹੁਤ ਅੰਨੇ ਹੋ ਕੇ ਨਾ ਮਾਇਕ ਪਦਾਰਥਾਂ ਦੇ ਜ਼ਹਿਰ ਵਿੱਚ ਹੀ ਮਗਨ ਰਹਿੰਦੇ ਹਾਂ। ਭਾਵ ਕਹਿਣ ਦਾ ਵੀ ਅੰਦਰੋਂ ਰੱਬ ਨੂੰ ਮਾਰ ਮੁਕਾਉਂਦੇ ਹਾਂ। ਅਸੀਂ ਕਿਵੇਂ ਗੁਰੂ ਦੇ ਦੱਸੇ ਹੋਏ ਜੀਵਨ ਰਾਹ ਤੇ ਚੱਲੀਏ ਜਾਂ ਤੁਰ ਸਕਦੇ ਹਾਂ? ਸੁੱਖਾਂ ਦਾ ਆਨੰਦ ਦੇਣ ਵਾਲਾ ਗੁਰੂ ਤਾਂ ਆਪ ਮਿਹਰ ਕਰੇ ਤਾਂ ਹੀ ਅੰਮ੍ਰਿਤ ਦੀ ਦਾਤ ਮਿਲਦੀ ਹੈ। ਸਾਨੂੰ ਆਪਣੇ ਲੜ ਲਾਵੇ ਤਾਂ ਤਾਂ ਹੀ ਹੈ ਨਾ, ਜੇ ਉਹਦੀ ਮਿਹਰ ਦੀ ਨਿਗਾਹ ਹੋਵੇ ਤਾਂ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕੱਥਾ ਨਿਰਾਲੀ। ਰਹਾਉ। ਹੇ ਗੁਰਸਿੱਖ, ਗੁਰਸਿੱਖ ਮਿੱਤਰੋ, ਗੁਰੂ ਦੇ ਸ਼ਬਦ, ਗੁਰੂ ਸ਼ਬਦ ਦੇ ਦੱਸੇ ਹੋਏ ਜੀਵਨ ਰਾਹ ਤੇ ਤੁਰਿਆ ਕਰੋ। ਗੁਰੂ ਆਖਦਾ ਸਿਮਰਨ ਕਰੋ, ਜੋ ਕੁਝ ਗੁਰੂ ਆਖਦਾ ਉਹਨੂੰ ਭਲਾ ਕਰਕੇ ਮੰਨੋ। ਵਾਹਿਗੁਰੂ ਵਾਹਿਗੁਰੂ ਜਪੋ। ਵਾਹਿਗੁਰੂ ਜਪਦਿਆਂ ਹੋਇਆਂ ਜੋ ਤਬਦੀਲੀ ਆਏਗੀ ਨਾ ਵਾਹਿਗੁਰੂ ਜੀ, ਉਹਦੀ ਕਹਾਣੀ ਵਿਚਾਰ ਅਜੀਬ ਹੀ ਹੋਏਗੀ, ਉਹ ਤਾਂ ਦੱਸੀ ਨਹੀਂ ਨਾ ਜਾ ਸਕਦੀ। ਜਿੰਨੇ ਚਾਖੀ ਸੋਈ ਜਾਣੈ, ਗੂੰਗੇ ਕੀ ਮਠਿਆਈ ਹੈ। ਜਿਹੜਾ ਚੱਖਦਾ ਏ ਉਹੀ ਜਾਣ ਸਕਦਾ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਬੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਉਹ ਵਾਹਿਗੁਰੂ ਦੇ ਪੁੱਤਰੋ, ਸੇਵਕੋ ਤੇ ਭਰਾਵੋ, ਗੁਰੂ ਦਾ ਦੱਸਿਆ ਹੋਇਆ ਸਿਮਰਨ ਵਾਹਿਗੁਰੂ ਛੇਤੀ ਤੋਂ ਵੀ ਪਹਿਲਾਂ ਜਪਣਾ ਸ਼ੁਰੂ ਕਰ ਦਿਓ। ਛੇਤੀ ਤੋਂ ਵੀ ਪਹਿਲਾਂ ਸਤਿਗੁਰਾਂ ਦੀ ਦੱਸੀ ਹੋਈ ਸੇਵਾ ਕਰਕੇ, ਵਾਹਿਗੁਰੂ ਸਿਮਰਨ ਕਰਕੇ ਅੱਗੇ ਜਾਣ ਦਾ ਇਹ ਖਰਚਾ ਆਪਣੇ ਪੱਲੇ ਬੰਨ੍ਹ ਲਵੋ। ਇਹ ਕੰਮ ਕਰਨ ਦੇ ਵਿੱਚ ਢਿੱਲ ਨਾ ਕਰਿਆ ਜੇ। ਅੱਜ ਤੇ ਕੱਲ੍ਹ ਦਾ ਕੋਈ ਭਰੋਸਾ ਥੋੜ੍ਹੀ ਹੈ ਵੀ ਮੌਤ ਕਦੋਂ ਆ ਜਾਣੀ ਹੈ। ਇਸ ਕਰਕੇ ਢਿੱਲ ਨਾ ਕਰੋ। ਛੇਤੀ ਨਾਲੋਂ ਪਹਿਲਾਂ ਅੰਮ੍ਰਿਤ ਦੀ ਦਾਤ ਲਓ, ਗੁਰੂ ਵਾਲੇ ਬਣੋ।
ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਹਰ ਹਰ ਜਪਣ ਜਪ ਲੋਚ ਲਚਾਨੀ, ਹਰ ਕਿਰਪਾ ਕਰ ਮਨ ਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਵਾਹਿਗੁਰੂ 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 ਦੇ ਪੁੱਤਰੋ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰੋ। ਬਾਬਾ ਨਾਨਕ ਤੁਹਾਨੂੰ ਸੱਚਖੰਡ ਤੱਕ ਲੈ ਕੇ ਜਾਏਗਾ। ਦੇਖੋ, ਗੁਰੂ ਨਾਨਕ ਤੁਹਾਨੂੰ ਸੱਚਖੰਡ ਲੈ ਜਾਏਗਾ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਸਿਮਰਨ ਕਰਨ ਦੇ ਨਾਲ ਦੇਖੋ ਵਾਹਿਗੁਰੂ ਮਿਲ ਜਾਂਦਾ, ਵਾਹਿਗੁਰੂ ਵਰਗੇ ਹੀ ਹੋ ਜਾਈਦਾ। ਜਿੰਨਾ ਹਰ ਜਪਿਆ ਸੇ ਹਰ ਹੋਏ। ਉਹ ਚੋਜਾਂ ਕਰਨ ਵਾਲਾ ਚੋਜੀ ਪ੍ਰੀਤਮ ਵਾਹਿਗੁਰੂ ਮਿਲ ਜਾਂਦਾ ਹੈ। ਹਰ ਹਰ ਜਪਨ ਜਪ ਲੋਚ ਲਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਹੇ ਦਾਸ ਨਾਨਕ ਆਖ, ਹੇ ਪ੍ਰਭੂ ਜੀਓ, ਮੈਨੂੰ ਤੇਰਾ ਵਾਹਿਗੁਰੂ ਨਾਮ ਜਪਣ ਦੀ ਨਾ ਤਾਂਘ ਲੱਗੀ ਹੋਈ ਹੈ। ਮਿਹਰ ਕਰ, ਮੈਨੂੰ ਸਾਧ ਸੰਗਤ ਮਿਲਾਈ ਰੱਖ, ਮੈਨੂੰ ਤੇਰੇ ਸੰਤ ਜਨਾਂ ਗੁਰਮੁਖ ਜਨਾਂ ਦੀ ਚਰਨ ਧੂੜ ਮਿਲਦੀ ਰਵੇ, ਹਨਾ, ਮੈਨੂੰ ਚਰਨ ਧੂੜ ਮਿਲਦੀ ਰਵੇ। ਰਾਗ ਧਨਾਸਰੀ ਮਹਿਲਾ ਚੌਥਾ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤਰਕ ਬਿਲਲ ਬਿਲਾਤੀ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵੋ ਹਰ ਨਿਮਖਾਤੀ। ਹੇ ਵਾਹਿਗੁਰੂ, ਹੇ ਹਰੀ, ਹੇ ਸੁਆਮੀ, ਮੈਂ ਦੇਖੋ ਬਬੀਹਾ ਪਪੀਹਾ ਤੇਰੇ ਅੰਮ੍ਰਿਤ ਰਸ ਦੀ ਬੂੰਦ ਦੇ ਲਈ ਤੜਫ ਰਿਹਾ। ਮਿਹਰ ਕਰੋ ਵਾਹਿਗੁਰੂ ਵਾਹਿਗੁਰੂ ਨਾਮ ਅੰਮ੍ਰਿਤ ਰਸ ਮੈਨੂੰ ਆ ਜਾਵੇ। ਹੇ ਵਾਹਿਗੁਰੂ ਜੀਓ, ਆਪਣੀ ਕਿਰਪਾ ਕਰੋ, ਮੇਰੇ ਮੁਖ ਦੇ ਵਿੱਚ, ਮੇਰੇ ਮੂੰਹ ਦੇ ਵਿੱਚ ਇੱਕ ਸਕਿੰਟ ਦੇ ਲਈ ਅੰਮ੍ਰਿਤ ਰਸ ਦੇ ਦਿਓ।
ਹਾਂ, ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵੋ ਹਰ ਨਿਮਖਾਤੀ। ਨਿਮਖ ਹੁੰਦਾ ਵਾਹਿਗੁਰੂ ਅੱਖ ਝਪਕਣ ਜਿੰਨਾ ਸਮਾਂ, ਇੱਕ ਸਕਿੰਟ ਤੋਂ ਵੀ ਵੀ ਘੱਟ। ਹਰ ਬਿਨ ਰਹਿ ਨ ਸਕੋ ਇਕ ਰਾਤੀ, ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਇਹ ਭਾਈ ਵਾਹਿਗੁਰੂ ਨਾਮ ਜਪਣ ਤੋਂ ਬਗੈਰ ਮੈਂ ਰੱਤੀ ਭਰ ਸਮੇਂ ਦੇ ਲਈ ਵੀ ਨਹੀਂ ਰਹਿ ਸਕਦਾ। ਜਿਵੇਂ ਕੋਈ ਅਮਲੀ ਨਸ਼ੇ ਤੋਂ ਬਗੈਰ ਤੜਫਦਾ ਹੈ, ਤਿਵੇਂ ਵਾਹਿਗੁਰੂ ਨਾਮ ਤੋਂ ਬਿਨਾਂ ਮੈਂ ਘਬਰਾ ਜਾਂਦਾ ਹਾਂ। ਅਮਲੀ ਨੂੰ ਨਸ਼ਾ ਨਾ ਮਿਲੇ ਤੇ ਵਾਹਿਗੁਰੂ ਟੱਕਰਾਂ ਮਾਰਦਾ, ਤੜਫਦਾ। ਸੇਮ ਉਹੀ ਚੀਜ਼ ਅਵਸਥਾ ਬਣਨੀ ਚਾਹੀਦੀ ਹੈ ਨਾ। ਜਿੰਨਾ ਚਿਰ ਸੰਗਤ ਨਾ ਮਿਲੇ, ਸਿਮਰਨ ਨਾ ਹੋਵੇ, ਬਾਣੀ ਦੀ ਵਿਚਾਰ ਨਾ ਹੋਵੇ, ਤੇ ਐਂ ਲੱਗੇ ਜਿਵੇਂ ਕੁਝ ਸਾਡਾ ਗਵਾਚ ਗਿਆ, ਸਾਡੇ ਅੰਦਰ ਕੁਝ ਕਮੀ ਆ ਗਈ ਹੈ। ਤੁਮ ਹਰ ਸਰਵਰ ਅਤ ਆਗਾਹ, ਹਮ ਲਹਿ ਨ ਸਕੈ ਅੰਤ ਮਾਤੀ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਣੋ ਆਪਣ ਗਾਤੀ। ਹੇ ਪ੍ਰਭੂ ਜੀਓ, ਤੂੰ ਦੈਵੀ ਗੁਣਾਂ ਦਾ ਬਹੁਤ ਵੱਡਾ ਸਮੁੰਦਰ ਹੈ। ਅਸੀਂ ਤੇਰੀ ਜਿਹੜੀ ਡੂੰਘਾਈ ਹੈ ਨਾ, ਉਹਦਾ ਅੰਤ ਰਤਾ ਭਰ ਵੀ ਨਹੀਂ ਲੱਭ ਸਕਦੇ। ਤੂੰ ਪਰੇ ਤੋਂ ਪਰੇ, ਤੂੰ ਬੇਅੰਤ ਹੈ ਨਾ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਅਪਰੰਪਰ ਸੁਆਮੀ ਹੈ ਨਾ। ਤੂੰ ਕਿਹੋ ਜਿਹਾ ਹੈ ਤੇ ਕਿੰਨਾ ਕੁ ਵੱਡਾ ਹੈ, ਇਹ ਭੇਦ ਤੂੰ ਆਪ ਹੀ ਜਾਣਦਾ ਹੈ। ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੂਲੈ ਰਾਤੀ। ਹਰ ਹਰ ਭਗਤ ਬਣੀ ਅਤ ਸ਼ੋਭਾ, ਹਰ ਜਪਿਓ ਊਤਮ ਪਾਤੀ। ਤੇ ਭਾਈ ਪਰਮਾਤਮਾ ਦੇ ਜਿਨ੍ਹਾਂ ਸੰਤ ਜਨਾਂ ਨੇ ਵਾਹਿਗੁਰੂ ਨਾਮ ਜਪਿਆ ਹੈ, ਉਹ ਗੁਰੂ ਦੇ ਬਖਸ਼ੇ ਹੋਏ ਗੂੜੇ ਪ੍ਰੇਮ ਰੰਗ ਦੇ ਵਿੱਚ ਰੰਗੇ ਗਏ ਨੇ। ਉਹਨਾਂ ਦੇ ਅੰਦਰ ਵਾਹਿਗੁਰੂ ਦੀ ਭਗਤੀ ਦਾ ਰੰਗ ਬਣ ਗਿਆ ਹੈ। ਉਹਨਾਂ ਨੂੰ ਸੱਚਖੰਡ ਵਿੱਚ ਬਹੁਤ ਇੱਜ਼ਤ ਮਿਲੀ। ਉਹਨਾਂ ਵਾਹਿਗੁਰੂ ਨਾਮ ਜਪਿਆ ਆ, ਬੜੀ ਉੱਤਮ ਇੱਜ਼ਤ ਉਹਨਾਂ ਨੂੰ ਸੱਚਖੰਡ ਵਿੱਚ ਮਿਲੀ ਹੈ। ਬੜੀ ਉੱਤਮ ਇੱਜ਼ਤ ਉਹਨਾਂ ਨੂੰ ਸੱਚਖੰਡ ਵਿੱਚ ਮਿਲੀ ਹੈ।
ਆਪੇ ਠਾਕੁਰ ਆਪੇ ਸੇਵਕ, ਆਪ ਬਣਾਵੈ ਭਾਤੀ। ਜਨ ਨਾਨਕ ਜਨ ਤੁਮਰੀ ਸ਼ਰਣਾਈ, ਹਰ ਰਾਖੋ ਲਾਜ ਭਗਾਤੀ। ਪਰ ਹੇ ਭਾਈ, ਭਗਤੀ ਕਰਨ ਦੀ ਜਿਹੜੀ ਵਿਉਂਤ ਹੈ ਨਾ, ਇਹ ਪ੍ਰਭੂ ਜੀ ਉਹ ਆਪ ਹੀ ਬਣਾਉਂਦੇ ਹਨ। ਇਹ ਢੋ ਨਾ ਵਾਹਿਗੁਰੂ ਆਪ ਹੀ ਟਿਕਾਉਂਦਾ। ਉਹ ਇਹੋ ਜਿਹਾ ਸਬੱਬ ਬਣਾ ਦਿੰਦਾ, ਇਹੋ ਜਿਹੀ ਖੇਡ ਰਚ ਦਿੰਦਾ ਨਾ, ਜੀਵ ਨੂੰ ਲੈ ਆਉਂਦਾ ਸੰਗਤ ਵਿੱਚ ਪ੍ਰੇਰ ਕੇ, ਨਾਮ ਆਪ ਹੀ ਜਪਾਉਂਦਾ। ਉਹ ਮਾਲਕ ਹੈ ਨਾ ਆਪ, ਆਪੇ ਹੀ ਮਾਲਕ ਹੈ, ਆਪੇ ਹੀ ਸੇਵਕ, ਆਪੇ ਦਾਤਾ, ਆਪੇ ਭੁਗਤਾ ਜੀ। ਹੇ ਪ੍ਰਭੂ ਜੀ, ਤੇਰਾ ਦਾਸ ਨਾਨਕ ਤੇਰੀ ਸ਼ਰਨ ਆਇਆ ਹੈ, ਤੂੰ ਆਪ ਹੀ ਆਪਣੇ ਭਗਤਾਂ ਦੀ ਇੱਜ਼ਤ ਰੱਖ। ਰਾਗ ਧਨਾਸਰੀ ਮਹਿਲਾ ਚੌਥਾ। ਕਲਯੁਗ ਕਾ ਧਰਮ ਕਹੋ ਤੁਮ ਭਾਈ, ਕਿਵ ਛੂਟਹਿ ਹਮ ਛੁਟਕਾਕੀ। ਹਰ ਹਰ ਜਪੋ, ਹਰ ਹਰ ਜਪ ਬੇੜੀ ਹਰ ਤੁਲਹਾ, ਹਰ ਜਪਿਓ ਤਰੈ ਤਰਾਕੀ। ਹੇ ਭਾਈ, ਮੈਨੂੰ ਉਹ ਧਰਮ ਦੱਸੋ ਜਿਸ ਦੇ ਨਾਲ ਜਗਤ ਦੇ ਵਿਕਾਰਾਂ ਤੇ ਹੱਲਿਆਂ ਤੋਂ ਬਚਿਆ ਜਾ ਸਕੇ, ਝਮੇਲਿਆਂ ਤੋਂ ਬਚਿਆ ਜਾ ਸਕਦੇ। ਮੈਂ ਇਹਨਾਂ ਵਿਕਾਰਾਂ ਤੇ ਝਮੇਲਿਆਂ ਤੋਂ ਬਚਣਾ ਚਾਹੁੰਦਾ ਹਾਂ, ਦੱਸੋ ਕਿਵੇਂ ਬਚਾਂ? ਦੱਸੋ। ਉੱਤਰ ਵਾਹਿਗੁਰੂ ਆਪ ਹੀ ਦਿੰਦੇ ਆ। ਦੇਖੋ, ਹਰ ਹਰ ਜਪ ਬੇੜੀ ਹਰ ਤੁਲਾ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ ਭਾਈ, ਇਹ ਬੇੜੀ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਵਾਹਿਗੁਰੂ ਨਾਮ ਹੀ ਤੁਲਹਾ ਹੈ। ਜਿਸ ਗੁਰਸਿੱਖ ਨੇ ਵਾਹਿਗੁਰੂ ਦਾ ਨਾਮ ਜਪਿਆ ਨਾ, ਉਹੀ ਤਾਰੂ ਬਣ ਕੇ ਪਾਰ ਲੰਘਿਆ ਜੀ। ਤਾਰੂ ਬਣ ਕੇ ਉਹ ਪਾਰ ਲੰਘ ਜਾਂਦਾ ਜੀ। ਅਸਲ ਦੇ ਵਿੱਚ ਸੋਚਣ ਵਾਲੀ ਗੱਲ ਇੱਕ ਇਹ ਹੈ ਵੀ ਦੇਖੋ, ਗੰਦ ਕੌਣ ਪਾ ਰਿਹਾ ਕਲਯੁਗ ਦੇ ਵਿੱਚ? ਕਲਯੁਗ ਕਾ ਧਰਮ ਕਹੋ ਤੁਮ ਭਾਈ। ਮਹਾਰਾਜ ਤੇ ਗੱਲ ਧਰਮ ਦੀ ਕਰਦੇ ਪਏ ਆ।
ਇਹ ਜਿਹੜਾ ਕਲਯੁਗ ਦਾ ਸਮਾਂ ਹੈ ਨਾ, ਕਲ੍ਹਾ ਤੇ ਕਲੇਸ਼ਾਂ ਵਾਲਾ ਹੈ, ਵਿਕਾਰਾਂ ਨਾਲ ਭਰਪੂਰ ਜਗਤ ਹੈ। ਇਹ ਧਰਮ ਦੀ ਗੱਲ ਇਹਦੇ 'ਚ ਸਮਝਾਉਂਦੇ ਨੇ ਵਾਹਿਗੁਰੂ। ਸੋਚੋ ਵੀ ਇਸ ਕਲਯੁਗ ਦੇ ਵਿੱਚ ਗੰਦ ਕਿਹਨੇ ਪਾਇਆ ਹੋਇਆ, ਤੇ ਜੇ ਤੁਹਾਡੇ ਸਾਹਮਣੇ ਜਿਹੜਾ ਰਿਜ਼ਲਟ ਆਏਗਾ ਨਾ, ਉਹ ਹੈ ਸਰੀਰ। ਇਸ ਸਰੀਰ ਨੇ ਗੰਦ ਪਾਇਆ, ਜਿੰਨਾ ਗੰਦ ਪਾਇਆ ਸਰੀਰ ਨੇ ਪਾਇਆ। ਦੇਖੋ ਨਾ, ਖਾਂਦਾ ਪਦਾਰਥ ਕਿੱਦਾਂ ਦੇ ਆ ਸਾਰੇ, ਮੇਵੇ, ਡਰਾਈ ਫਰੂਟ ਖਾਂਦਾ ਆ ਤੇ ਗੰਦ ਕੱਢਦਾ ਗੰਦ ਵੇਸਟ। ਸੰਸਾਰ ਦੇ ਵਿੱਚ ਚਲੋ ਕਿੰਨਾ ਬਲਾਤਕਾਰ ਤੇ ਕਿੰਨੀ ਲੁੱਟ ਖਸੁੱਟ ਤੇ ਹੋਰ ਠੱਗੀਆਂ ਠੋਰੀਆਂ ਕੌਣ ਕਰ ਰਿਹਾ? ਸਰੀਰ। ਗੱਡੀਆਂ ਦੇ ਵਿੱਚ ਬੰਬ ਕੌਣ ਰੱਖ ਰਿਹਾ? ਸਰੀਰ। ਇੱਕ ਦੂਜੇ ਨੂੰ ਮਾਰ ਕੌਣ ਰਿਹਾ? ਸਰੀਰ। ਤੇ ਗੰਦ ਕਿਹਨੇ ਪਾਇਆ ਹੋਇਆ? ਸਰੀਰ ਨੇ। ਇਸ ਵਾਸਤੇ ਸਰੀਰ ਨੂੰ ਤਿਆਗਣ ਦੇ ਲਈ ਸਿਮਰਨ ਅਤਿ ਜ਼ਰੂਰੀ ਹੈ। ਸਰੀਰ ਦਾ ਮੋਹ ਤਿਆਗਣ ਦੇ ਲਈ ਨਾ ਸਿਮਰਨ ਅਤਿ ਜ਼ਰੂਰੀ ਹੈ, ਕੰਪਲਸਰੀ ਹੈ ਜਿਹਨੂੰ ਕਹਿੰਦੇ ਆ, ਬਹੁਤ ਜ਼ਿਆਦਾ। ਹਰ ਜੀ ਲਾਜ ਰੱਖੋ ਹਰ ਜਨ ਕੀ, ਹਰ ਹਰ ਜਪਣ ਜਪਾਵੋ ਆਪਣਾ, ਹਮ ਮਾਂਗੀ ਭਗਤ ਏਕਾਕੀ ਰਹਾਓ। ਹੇ ਵਾਹਿਗੁਰੂ ਜੀ, ਦੁਨੀਆ ਦੇ ਝਮੇਲਿਆਂ ਦੇ ਵਿੱਚੋਂ ਨਾ ਤੂੰ ਆਪਣੇ ਸੇਵਕ ਦੀ ਇੱਜ਼ਤ ਬਚਾ ਲੈ, ਹਾਂ ਬਾਣੇ ਦੀ ਇੱਜ਼ਤ ਰੱਖ ਲੈ। ਹੇ ਵਾਹਿਗੁਰੂ।